ਯਾਰ ਇਹ ਕੀ ਕੀ ਕਰ ਰਹੇ ਆ ਅੱਜ ਜਿਹੜੀ ਫੁੱਲਾਂ ਦੀ ਸੇਵਾ ਸਚਕੰਡ ਸ੍ਰੀ ਹਰਮੰਦਰ ਸਾਹਿਬ ਅਤੇ ਸਾਰੇ ਕੰਪਲੈਕਸ ਕੰਪਲੈਕਸ ਵਿੱਚ ਸ੍ਰੀ ਕਾਉਟਕ ਸਹਿਬ ਵਿਖੇ ਵੀ ਸਾਰੀ ਕੀਤੀ ਜਾ ਰਹੀ ਹੈ ਇਹ ਤਨਤਨ ਸ੍ਰੀ ਗੁਰੂ ਗੰਨ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ ਜਿਹੜੇ ਕੱਲ 26 ਤਰੀਕ ਨੂੰ ਹੈ ਤੇ ਉਸ ਸਬੰਧੀ ਦੇਸ਼ਾਂ ਤੋਂ ਵੀ ਵਿਦੇਸ਼ਾਂ ਤੋਂ ਵੀ ਫੁੱਲ ਮੰਗਵਾਏ ਗਏ ਹਨ ਇਹ ਤਕਰੀਬਨ 40-50 ਕਿਸਮ ਦੇ ਫੁੱਲ ਹਨ 35-40 ਟਨ 4-5 ਤਰ੍ਹਾਂ ਦੇ ਵਿੱਚ ਸੇਵਾ ਕਰਕੇ ਲਿਆਂਦੇ ਗਏ ਤੇ ਜਿਹਦੇ ਵਿੱਚ ਉਹ ਤਿੰਨ ਟਰੱਕ ਤੇ 에어 ਕੰਡੀਸ਼ਨਡ ਹੈਗੇ ਸੰ ਤਾਂ ਕਿ ਫੁੱਲ ਕੋ ਮਲਾਨਾ ਜਾਣ ਉਹਨਾਂ ਦੀ ਫਰੈਸ਼ਨੈਸ ਜਿਹੜੀ ਹੈਗੀ ਉਹ ਕਾਇਮ ਰਵੇ ਇੱਥੇ ਆ ਕੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ 100 ਤੋਂ ਵੱਧ ਕਾਰੀਗਰ ਲੱਗਾ ਹੋਇਆ ਹੈ 200 ਤੋਂ ਵੱਧ ਸਰੀਰ ਲੱਗਾ ਹੋਇਆ ਹੈ ਨਾਲ ਜਿਹੜੀ ਸੇਵਾ ਦੇ ਵਿੱਚ ਕੋਈ ਹੈਲਪ ਕਰ ਰਹੇ ਨੇ ਤੇ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ ਸਮਰਤ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਣ ਸੇਵਾ ਲੈਂਦੇ ਰਹਿਣ ਅਤੇ ਅੱਜ ਰਾਤ ਤੱਕ ਗੁਰੂ ਦੀ ਕਿਰਪਾ ਨਾਲ ਅਜ ਸੰਪੂਰਨਤਾ ਹੋ ਜਾਏਗੀ ਜੀ ਆਈ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਆਰਾਮ ਪਾਣੀ ਗੁਰਬਾਣੀ ਦਾ ਕੇ ਤਿੰਨ ਹੱਥ ਚੜਿਆ ਆਰਾਮ ਪਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮੰਨੈ ਪ੍ਰਤੱਖ ਗੁਰੂ ਨਿਸਤਾਰੇ ਦੀਨ ਦੁਨੀਆਂ ਦੇ ਮਾਲਕ ਸ਼ਬਦ ਗੁਰੂ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਮੁੱਚੀ ਮਾਨਵਤਾ ਨੂੰ কল্যাণਕਾਰੀ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਗਿਆਨ ਦੇ ਸਾਗਰ ਧੰਨ ਧੰਨ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਗੁਰਪ 24 ਅਗਸਤ ਨੂੰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਵਿਖੇ ਔਰ ਸਮੁੱਚੇ ਵਿਸ਼ਵ ਦੇ ਵਿੱਚ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਇਸ ਇਸ ਬੰਦੇ ਵਿੱਚ ਸ਼੍ਰੀ ਅਮਰਸਰ ਸਾਹਿਬ ਸ਼ਹਿਰ ਵਿੱਚ ਪਿਛਲੇ तकरीबन 1 ਮਹੀਨੇ ਤੋਂ ਜੀਵਨ ਜੁਗਤ ਸਮਾਗਮ ਦੀ ਲੜੀ ਆਰੰਭ ਕੀਤੀ ਹੋਈ ਹੈ ਜਿਸ ਨੇ ਸਮੁੱਚੇ ਇਸ ਸ਼ਹਿਰ ਵਿੱਚ ਵਿਚਰ ਕੇ ਇਹ ਜਿਹੜਾ ਉਪਦੇਸ਼ ਹੈ ਉਹ ਸੰਗਤੇ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਹੈ ਉਹ ਕੀਤਾ ਹੈ ਔਰ ਕੱਲ 24 ਅਗਸਤ ਨੂੰ ਮੁਰਦਵਾਰਾ ਸ਼੍ਰੀ ਰਾਮਸਰ ਸਾਹਿਬ ਜੀ ਤੋਂ ਛੀਦੇ ਖੰਡ ਪੜ ਸਹਿਬੀ ਵੀ ਸੰਪੂਰਨਤਾ ਤੋਂ ਪ੍ਰੰਤ ਸਵੇਰ ਦੇ ਠੀਕ 7:00 ਵਜੇ ਨਗਰ ਕੀਰਤਨ ਤਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸ਼ਰਤ ਸ਼ਾਇਆ ਹੇਠ ਪੰਜ ਪਿਆਰੇ ਸਹਿਬਾਨ ਦੀ ਗਵਾਈ ਵਿੱਚ ਆਰੰਭ ਹੋਣਾ ਔਰ ਠੀਕ ਉਸੇ ਤਰ੍ਹਾਂ ਉਸੇ ਰਸਤੇ ਤੋਂ ਲੰਘਦਾ ਹੋਇਆ ਜਿਸ ਰਸਤੇ ਤੋਂ ਤਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਮਤ ਸਵਰੂਪ ਬਾਬਾ ਬੁੱਢਾ ਸਾਹਿਬ ਜੀ ਦੇ ਅਸੀਂ ਉੱਪਰ ਸੁਭਾਇਮਾਨ ਕਰਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇਖ ਲੈ ਕੇ ਆਏ ਸਨ ਉਸੇ ਤਰ੍ਹਾਂ ਹੀ ਉਸੇ ਰਸਤੇ ਤੋਂ ਆਮਨ ਭਲਕੀ ਉਸਤਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਆ ਕੇ ਤਕਰੀਬਨ 9:30 ਵਜੇ ਸਵੇਰੇ ਸੰਪੰਨ ਹੋਣਾ ਹੈ ਉਪਰੰਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇਖੇ ਇੱਕ ਖਾਸ ਦੀ ਜਿਹੜੀ ਕਥਾ ਹੈ ਉਹ ਕੀਤੀ ਜਾਣੀ ਹੈ ਇਸੇ ਹਿਸਬੰਦ ਵਿੱਚ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਬਹੁਤ ਹੀ ਲੋਕਿਕ ਬੜੀ ਸੁੰਦਰ ਫੁੱਲਾਂ ਦੀ ਜਿਹੜੀ ਸਜਾਵਟ ਹੈ ਉਹ ਕੀਤੀ ਜਾ ਰਹੀ ਹੈ ਔਰ ਕੱਲ ਨੂੰ ਸੁੰਦਰ ਜਲੌ ਵੀ ਸਜਾਏ ਜਾਣਗੇ ਉਪਰੰਤ ਸ਼ਾਮ ਨੂੰ ਦੀਪਮਾਲਾ ਕੀਤੀ ਜਾਵੇਗੀ ਆਤਿਸ਼ਬਾਜ਼ੀ ਕੀਤੀ ਜਾਵੇਗੀ ਔਰ ਗੁਰਦੁਆਰਾ ਮਨਜੀ ਸਾਹਿਬ ਦੀਵਾਨ ਹਾਲ ਵਿਖੇ ਗੁਰਮਤਿ ਦੀਵਾਨ ਸਜਾਏ ਜਾਣੇ ਨੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਾਰੇ ਜੀ ਹੁਣ ਵਾਲੇ ਸਮਾਗਮਾਂ ਵਿੱਚ ਸ਼ਾਮਲ ਹੋ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਔਰ ਸਤਿਪੰਥ ਸ਼੍ਰੀ ਰਮਨਗਸਾਹਿਬ ਜੀ ਦੀ ਆਕੇ ਨਤਮਸਤਕ ਹੋ ਕੇ ਜੀਵਨ ਜਸ ਸਰਮਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਔਰ ਸਮੁੱਚੀਆਂ ਸੰਗਤਾਂ ਨੂੰ ਧੰਨ ਧੰਨ ਸਰਬਜੀ ਮਹਾਰਾਜ ਜੀ ਦੇ ਪਾਵਨ ਪਹਿਲੇ ਪ੍ਰਕਾਸ਼ ਪੁਰਗ ਦੀਆਂ ਬਹੁਤ ਬਹੁਤ ਵਧਾਈਆਂ ਹੋ ਸਿੰਘ ਸਾਹਿਬ ਇਸ ਮੌਕੇ ਜਿਹੜੀ ਸਜਾਵਟ ਹੁੰਦੀ ਫੁੱਲਾਂ ਦੀ ਚਾਰ ਚੱਲ ਬੋਰ ਲੱਗਦੇ ਨੇ ਰੌਣਕਾਂ ਤੇ ਕੇਂਦਰ ਇਸ ਵਾਸਤੇ ਕਿਵੇਂ ਦੱਗੇ ਇਹ ਬੜਾ ਵਧੀਆ ਇੱਕ ਨਜ਼ਾਰਾ ਹੁੰਦਾ ਹੈ ਔਰ ਸੰਗਤ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੁੰਦਾ ਹੈ ਔਰ ਹਰ ਸਾਲ ਹੀ ਖਾਸ ਕਰਕੇ ਸਤਪੁਰਾਂ ਦਾ ਪੈਣ ਕਾਸ਼ ਗਰੁੱਪ ਉਹ ਧਾਨ ਪ੍ਰੋਗਰਾਮ ਦਾ ਸ੍ਰੀ ਮਹਾਰਾਜ ਜੀ ਦੇ ਪ੍ਰੋਤਸਪਨ ਹੈ ਜਿਹੜੀ ਬਹੁਤ ਹੀ ਸੁੰਦਰ ਸਜਾਵਟ ਹੈ ਉਹ ਕੀਤੀ ਜਾਂਦੀ ਹੈ ਔਰ ਬਹੁਤ ਕੀਮਤੀ ਫੁੱਲ ਵਿਸ਼ਾਵ ਦੇ ਸ਼ਾਂਦੇ ਦੇ ਵਿਚਕਾਰ ਦੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਬਹੁਤ ਹੀ ਸੁੰਦਰ ਢੀ ਸਜਾਵਟ ਹੈ ਉਹ ਹਰ ਸਾਲ ਕੀਤੀ ਜਾਂਦੀ ਹੈ ਕਿ ਠੀਕ